ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਆਪਾਂ ਨੇ ਬਾਬਾ ਸਾਹਿਬ ਜੀ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣਾਗਾ। ਸੋ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੱਥ ਜੋੜ ਕੇ ਵੀ ਆਪਾਂ ਬੱਚਿਆਂ ਨੂੰ, ਜਿਨ੍ਹਾਂ ਦੇ ਵੀ ਬੱਚੇ ਸਾਰੇ ਪੜ੍ਹਦੇ ਨੇਗੇ, ਸਾਰੇ ਬੱਚਿਆਂ ਨੂੰ ਪੜ੍ਹਾਉਣਾ ਗਾ, ਕਿਸੇ ਨੂੰ ਪੜ੍ਹਾਈ ਤੋਂ ਨਹੀਂ ਵਾਂਝੇ ਰੱਖਣਾ ਹੈਗਾ, ਕਿਉਂਕਿ ਬਾਬਾ ਸਾਹਿਬ ਨੇ ਵੀ ਕਿਹਾ ਸੀਗਾ ਵੀ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈਗਾ, ਜਿਹੜਾ ਪੀਊਗਾ ਉਹੀ ਸ਼ੇਰ ਵਾਂਗੂ ਦਹਾੜੂਗਾ। ਸੋ ਮੇਰੀ ਤੁਹਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਸਿੱਖਿਆ ਤੋਂ ਕੋਈ ਵੀ ਬੱਚਾ ਵਾਂਝਾ ਨਾ ਰੱਖਿਓ। ਸਿੱਖਿਆ ਬਹੁਤ ਵੱਡੀ ਚੀਜ਼ ਹੈਗੀ, ਜਿਹਦੀ ਬਦੌਲਤ ਮੈਂ ਵੀ ਅੱਜ ਵਕਾਲਤ ਦੇ ਪੇਸ਼ੇ ਵਿੱਚ ਆਇਆਗਾ, ਜੋ ਵੀ ਬਾਬਾ ਸਾਹਿਬ ਦੀ ਦੇਣ ਆ ਸਾਨੂੰ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਤੁਸੀਂ ਬੇਸ਼ੱਕ ਜੀ ਹੋਰ ਚੀਜ਼ਾਂ ਨਾ ਉਹ ਕਰਿਓ, ਸਿੱਖਿਆ ਵਧੀਆ ਤੋਂ ਵਧੀਆ ਦਿਓ ਉਹਨਾਂ ਨੂੰ, ਵਧੀਆ ਤੋਂ ਵਧੀਆ ਸਕੂਲ 'ਚ ਪਾਓ ਔਰ ਵਧੀਆ ਤੋਂ ਵਧੀਆ ਉਹਨਾਂ ਨੂੰ ਸਾਹਿਤ ਦਿਓ ਪੜ੍ਹਨ ਨੂੰ, ਤਾਂ ਜੋ ਉਹ ਵਧੀਆ ਵੱਡੇ ਵੱਡੇ ਅਫਸਰ, ਜੱਜ, ਆਈਪੀਐਸ ਅਫਸਰ ਤੇ ਹੋਰ ਵੀ ਵੱਡੇ ਵੱਡੇ ਉੱਚੇ ਅਹੁਦਿਆਂ ਤੇ ਪਹੁੰਚ ਸਕਣ, ਤਾਂ ਜੋ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਪਹੁੰਚਾ ਸਕੀਏ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜਗਜੀਤ ਜੀ ਜਗਦੀਸ਼ ਦਾਸ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਵਕੀਲ ਸਾਹਿਬ, ਔਰ ਮੈਂ ਹੁਣ।